ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਸਹੀ ਸਲਾਮਤ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੇਰੀ ਵੀ 2 ਦਿਨ ਤੋਂ ਜਿਹੜੀ ਤਬੀਅਤ ਹੈ, ਕਾਫੀ ਜ਼ਿਆਦਾ ਖਰਾਬ ਚੱਲ ਰਹੀ ਹੈ, ਤੇ ਫਿਰ ਵੀ ਮਤਲਬ ਆਪਣੇ ਵੱਲੋਂ ਟਰਾਈ ਕਰ ਰਹੀ ਹਾਂ ਵੀ ਕੁਛ ਨਾ ਕੁਛ ਕਰਦੀ ਰਵਾਂ, ਕਿਉਂਕਿ ਜਿੰਨਾ ਜ਼ਿਆਦਾ ਫ੍ਰੀ ਰਹਿੰਦੇ ਆਂਗੇ, ਫਿਰ ਉਨਾ ਜ਼ਿਆਦਾ ਧਿਆਨ ਆਪਣੇ ਆਪ 'ਚ ਹੀ ਘੁੰਮੀ ਜਾਂਦਾ ਹੈਗਾ। ਤੇ ਹੁਣ ਵੀ ਤੁਸੀਂ ਮੈਨੂੰ ਦੇਖ ਹੀ ਰਹੇ ਹੋਗੇ, ਅੱਖਾਂ ਮੇਰੀਆਂ ਬਿਲਕੁਲ ਐਵੇਂ ਸੁੱਜੀਆਂ ਪਈਆਂ ਨੇਗੀਆਂ। ਮਤਲਬ ਉਹੀ ਛੋਟੀਆਂ ਛੋਟੀਆਂ ਦਿੱਕਤਾਂ ਚੱਲਦੀਆਂ ਰਹਿੰਦੀਆਂ ਨੇ। ਸੋ ਬਹੁਤੇ ਭੈਣ ਭਰਾ ਜਿਹੜੇ ਹੈਗੇ ਆ, ਜ਼ਿੰਦਗੀ ਨੂੰ ਦੇਖ ਕੇ ਬਹੁਤ ਕੁਛ ਸਿੱਖ ਰਹੇ ਆ ਨਵਾਂ, ਤੇ ਸਿੱਖਣਾ ਚਾਹੀਦਾ ਵੀ ਆ। ਵੀ ਮਤਲਬ ਇਹ ਨਹੀਂ ਹੈਗਾ ਵੀ ਹਾਂ ਹਾਲਾਤ। ਮੈਂ ਤੁਹਾਨੂੰ ਕੱਲ੍ਹ ਦੀ ਉਹ ਇੱਕ ਗੱਲ ਦੱਸਦੀ ਹੈਗੀ, ਕੱਲ੍ਹ ਕੀ ਹੋਇਆ ਮੇਰੀ, ਜਿਸ ਤਰ੍ਹਾਂ ਮੈਂ ਦੱਸਿਆ ਹੈਗਾ ਵੀ ਪਾਣੀ ਵਗੈਰਾ ਵੀ ਮੈਨੂੰ ਹਜਮ ਨਹੀਂ ਆਉਂਦਾ ਹੈਗਾ, ਵੀ ਮਤਲਬ ਪਾਣੀ ਵੀ ਕਈ ਵਾਰ ਇਸ ਤਰ੍ਹਾਂ ਰਹਿ ਜਾਂਦਾ ਵੀ ਬਸ ਇੱਥੇ ਤੱਕ ਹੀ ਜਾਂਦਾ ਹੈਗਾ ਤੇ ਇੱਥੋਂ ਹੀ ਵਾਪਸ ਆ ਜਾਂਦਾ। ਤੇ ਮੇਰੇ ਨਾਲ ਇਸ ਤਰ੍ਹਾਂ ਦਾ ਹੀ ਕੁਛ ਹੋਇਆ ਤੇ ਮੈਂ ਇੱਕ ਤੋਂ ਬਾਅਦ ਇੱਕ ਇਸ ਤਰ੍ਹਾਂ ਉਲਟੀਆਂ ਕਰਦੀ ਜਾ ਰਹੀ। ਤੇ ਰਾਤ ਹੋਈ, ਮੰਮੀ ਮੈਨੂੰ ਪੁੱਛ ਰਹੇ, "ਤੂੰ ਰੋਟੀ ਖਾਏਂਗੀ?" ਮੈਂ ਸੋਚ ਰਹੀ, ਮੈਂ ਕਿਹਾ ਰੋਟੀ ਨਹੀਂ, ਮੈਂ ਕਿਹਾ ਮੈਂ ਰੋਟੀ ਨਹੀਂ ਖਾਂਦੀ ਹੈਗੀ। ਤੇ ਕਹਿੰਦੇ ਵੀ ਫਿਰ ਐਵੇਂ ਭੁੱਖੀ ਸੋ ਜਾਏਂਗੀ? ਮੈਂ ਕਿਹਾ ਹਾਂ, ਵੀ ਮਤਲਬ ਮੇਰੇ ਤਾਂ ਆਲਰੇਡੀ ਪਹਿਲਾਂ ਹੀ ਐਵੇਂ ਹੋ ਰਿਹਾ ਵੀ ਉਲਟੀਆਂ ਹੋਰ ਵੀ ਮੈਨੂੰ ਲੱਗ ਜਾਣਗੀਆਂ ਰਾਤ ਨੂੰ, ਵੀ ਮਤਲਬ ਸਹੀ ਨਹੀਂ ਲੱਗ ਰਿਹਾ। ਫਿਰ ਮੇਰੇ ਥੋੜ੍ਹੇ ਟਾਈਮ ਬਾਅਦ ਦਿਮਾਗ 'ਚ ਆਈ, ਮੈਂਨੇ ਕਿਹਾ ਜੇ ਮੈਂ ਰਾਤ ਨੂੰ ਸੋਈ ਪਈ ਵੀ ਮਤਲਬ ਇਸ ਤਰ੍ਹਾਂ ਹੀ ਮਰ ਗਈ ਤੇ ਮਤਲਬ ਮੈਂ ਤਾਂ ਮਤਲਬ ਭੁੱਖੀ ਹੋਈ ਤੁਰ ਜੂੰਗੀ। ਤੇ ਮੈਂ ਮੰਮੀ ਨੂੰ ਕਿਹਾ, ਮੰਮੀ, ਮੈਂ ਕਿਹਾ ਰੋਟੀ ਤਾਂ ਮੈਨੂੰ ਦੇ ਦੇ। ਨਹੀਂ ਮਤਲਬ ਮੈਂ ਕਿਹਾ ਉਲਟੀਆਂ ਤਾਂ ਲੱਗਣਗੀਆਂ ਹੀ ਲੱਗਣਗੀਆਂ, ਕਮ ਸੇ ਕਮ ਚੱਲ ਕੋਈ ਨਹੀਂ, ਦੋ ਆਉਣਗੀਆਂ ਉੱਥੇ, ਚਾਰ ਆ ਜਾਣਗੀਆਂ, ਰੋਟੀ ਤਾਂ ਵੀ ਮਤਲਬ ਖਾ ਲਈਏ। ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ, ਕੋਈ ਕੰਮ ਹੈਗਾ? ਮੰਮੀ ਕਹਿੰਦੀ, ਤੇਰੇ ਕੀ ਹੋ ਰਿਹਾ ਹੈਗਾ, ਵੀ ਮਤਲਬ ਬਿਮਾਰ ਤੂੰ ਹੋ ਰਹੀ ਹੈ, ਤੂੰ ਮੈਨੂੰ ਪੁੱਛ ਰਹੀ ਹੈ ਵੀ ਕੋਈ ਕੰਮ ਹੈਗਾ? ਮੈਂ ਕਿਹਾ ਤਾਂ ਪੁੱਛ ਰਹੀ ਆ ਵੀ ਜਾਣਾ ਤਾਂ ਹੈਗਾ, ਜਾਂਦੇ ਜਾਂਦੇ ਤੇਰੀ ਕੋਈ ਹੈਲਪ ਤਾਂ ਕਰਾ ਜਾ। ਤੇ ਸੋ ਐਵੇਂ ਮਤਲਬ ਚਿੱਲ ਰਹੋ, ਕੁਛ ਐਵੇਂ ਨਹੀਂ ਹੁੰਦਾ ਹੈਗਾ ਬਾਹਲਾ ਵੀ ਵੱਡਾ ਲੰਮਾ ਚੌੜਾ ਕੁਛ ਸੋਚੋ ਵੀ ਆਹ ਸਾਰਾ ਕੁਝ, ਕੁਛ ਨਹੀਂ ਹੁੰਦਾ ਹੈਗਾ। ਮਾਲਕ ਨੇ ਜਿਹੜਾ ਟਾਈਮ ਜਦੋਂ ਲੈ ਕੇ ਜਾਣਾ, ਲੈ ਹੀ ਜਾਣਾ, ਤੇ ਜਿਹੜਾ ਟਾਈਮ ਆਪਣਾ ਬਖਸ਼ਿਆ, ਖੁਸ਼ ਰਹੋ। ਐਵੇਂ ਨਹੀਂ ਵੀ ਊਈਂ ਮਰੂ ਮਰੂ ਕਰੀ ਜਾਓ ਵੀ ਮੈਂ ਤਾਂ ਠੀਕ ਨਹੀਂ, ਹਾਏ ਮੈਂ ਤਾਂ ਠੀਕ ਨਹੀਂ। ਨਹੀਂ ਠੀਕ ਤਾਂ ਨਾ ਹੀ ਸਹੀ, ਟਾਈਮ ਕੱਟੋ ਔਰ ਉਹ ਵੀ ਪੂਰਾ ਖੁਸ਼ੀ 'ਚ। ਤੇ ਉਸ ਤਰ੍ਹਾਂ ਹੀ ਮਤਲਬ ਆਜ਼ਾਦ ਰਹਿਣਾ ਸਿੱਖੋ ਆਪਣੀ ਜ਼ਿੰਦਗੀ 'ਚ। ਪਤਾ ਇੱਕ ਚੀਜ਼ ਆ, ਤੁਸੀਂ ਨੋਟ ਕਰਿਓ ਮੇਰੀ, ਮਤਲਬ ਜਿੰਨਾ ਤੁਸੀਂ ਪੋਜ਼ੀਟਿਵ ਆਪਣੀ ਜ਼ਿੰਦਗੀ 'ਚ ਰਹੋਗੇ, ਉਨਾ ਤੁਹਾਨੂੰ ਕਿੰਨਾ ਵੀ ਵੱਡਾ ਦੁੱਖ ਆ ਜਾਵੇ, ਤੁਹਾਨੂੰ ਉਹ ਛੋਟਾ ਹੀ ਲੱਗੂਗਾ। ਤੁਹਾਨੂੰ ਲੱਗੂਗਾ ਵੀ ਇਹ ਤਾਂ ਚੀਜ਼ ਹੀ ਕੁਛ ਨਹੀਂ। ਅਤੇ ਜਿੰਨਾ ਤੁਸੀਂ ਨੈਗੇਟਿਵ ਹੋਵੋਗੇ, ਚਾਹੇ ਤੁਹਾਡੇ ਸਿਰ 'ਚ ਹੀ ਦਰਦ ਹੋ ਰਿਹਾ, ਤਾਂ ਉਸ ਟਾਈਮ ਤੁਹਾਨੂੰ ਐਂ ਲੱਗੀ ਜਾਊਗਾ ਵੀ ਮੈਂ ਤਾਂ ਬਸ ਖਤਮ, ਮੈਂ ਤਾਂ ਖਤਮ, ਮੈਂ ਤਾਂ ਖਤਮ। ਜਦ ਕਿ ਖਤਮ ਜਦੋਂ ਹੋਣਾ ਨਾ, ਉਹ ਤਾਂ ਪਤਾ ਵੀ ਨਹੀਂ ਲੱਗਣਾ, ਤਾਂ ਪਤਾ ਵੀ ਨਹੀਂ ਲੱਗਣਾ। ਹੈਗੇ ਸੀ ਚਲੇ ਗਏ, ਕੁਛ ਵੀ ਹੈ। ਤਾਂ ਜਿਹੜਾ ਜਿਹੜਾ ਵੀ ਇਨਸਾਨ ਇੱਥੇ ਆਇਆ, ਉਹਨੇ ਤਾਂ ਜਾਣਾ, ਉਹਦੇ ਜਨਮ ਤੋਂ ਹੀ ਉਹਦੀ ਮੌਤ ਤਾਂ ਤੈਅ ਹੈ। ਪਰ ਫਿਰ ਸਾਰਾ ਦਿਨ ਮਰੂ ਮਰੂ ਕੀ ਕਰੀ ਜਾਣਾ, ਵੀ ਦਿਨ 'ਚ 10 ਵਾਰ ਆਪਾਂ ਮਰਨ ਦਾ ਹੀ ਨਾਮ ਲੈ ਲਓ। ਸੋ ਪੋਜ਼ੀਟਿਵ ਰਹੋ, ਜ਼ਿੰਦਗੀ ਹੈ, ਦੁੱਖ ਸੁੱਖ ਚੱਲਦੇ ਰਹਿੰਦੇ ਨੇ। ਇੰਨਾ ਜ਼ਿਆਦਾ ਕੁਛ ਐਵੇਂ ਨੈਗੇਟਿਵ ਨਾ ਸੋਚੋ, ਵਧੀਆ ਪੁੰਨ ਦਾਨ ਕਰਦੇ ਰਹੋ। ਜਿਵੇਂ ਆਪਣੇ ਬਾਰਾਂ ਦੇ ਵਿੱਚ ਕੋਈ ਛੋਟੇ ਛੋਟੇ ਇਸ ਤਰ੍ਹਾਂ ਕੁੰਡੇ ਵਗੈਰਾ ਲੈ ਕੇ, ਕੋਈ ਜਿਵੇਂ ਅਵਾਰਾ ਕੁੱਤੇ ਫਿਰਦੇ ਨੇ, ਅਵਾਰਾ ਪਸ਼ੂ ਫਿਰਦੇ ਨੇ ਵਿਚਾਰੇ, ਉਹਨਾਂ ਨੂੰ ਪਾਣੀ ਧਾਣੀ ਪਿਆਓ ਅਤੇ ਕੁੱਤਿਆਂ ਨੂੰ ਰੋਟੀ ਵਗੈਰਾ ਇਹ ਜ਼ਰੂਰ ਤੋਂ ਪਾਇਆ ਕਰੋ। ਅਤੇ ਬਾਕੀ ਪੰਛੀਆਂ ਦੇ ਲਈ ਕੋਈ ਕੋਠੇ 'ਤੇ, ਕੋਈ ਕਿਤੇ ਵੀ ਕੋਈ ਚੋਗਾ ਵਗੈਰਾ, ਕੋਈ ਦਾਣਾ ਉਹਨਾਂ ਲਈ ਪਾਇਆ ਕਰੋ। ਇਹ ਪੁੰਨਦਾਨ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਅੱਗੇ ਆਉਂਦੀਆਂ ਨੇ, ਜਿਹੜੀਆਂ ਆਪਣੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦੀਆਂ ਨੇ, ਹੋਰ ਕੁਛ ਨਹੀਂ। ਇੱਥੇ ਆਪਾਂ ਕੀ ਕਰਦੇ ਰਹਿੰਦੇ ਵੀ ਮਤਲਬ ਇਹਦੇ ਨਾਲ ਗੁੱਸਾ ਹੋ ਗਈ, ਇਹਦੇ ਨਾਲ ਨਾਰਾਜ਼ਗੀ ਹੋ ਗਈ, ਇਹਦੇ ਨਾਲ ਇਸ ਤਰ੍ਹਾਂ ਚੱਲ ਪਿਆ, ਉਹਦੇ ਨਾਲ ਇਸ ਤਰ੍ਹਾਂ ਚੱਲ ਗਿਆ। ਆਪਾਂ ਇਹ ਚੀਜ਼ਾਂ ਸੋਚ ਸੋਚ ਕੇ ਆਪਣਾ ਜਿਹੜਾ ਬਹੁਤ ਬੇਸ਼ਕੀਮਤੀ ਜਿਹੜਾ ਟਾਈਮ ਹੈ, ਉਹਨੂੰ ਆਪਾਂ ਗਵਾਈ ਜਾਂਦੇ ਹਾਂ। ਅਤੇ ਮਤਲਬ ਕਿਤੇ ਨਾ ਕਿਤੇ ਖੁਦ ਵੀ ਨੈਗੇਟਿਵ ਹੁੰਦੇ ਹਾਂ, ਦੂਜਿਆਂ ਨੂੰ ਵੀ ਨੈਗੇਟਿਵਿਟੀ। ਖੁਦ ਪੋਜ਼ੀਟਿਵ ਕੰਮ ਕਰੋ। ਮੈਂ ਕਹਿੰਦੀ ਤੁਸੀਂ ਇੱਕ ਦਿਨ ਕਿਸੇ ਡੋਗੀ ਨੂੰ ਰੋਟੀ ਖਵਾ ਕੇ ਦੇਖੋ, ਜਦੋਂ ਤੁਹਾਡੇ ਹੱਥੋਂ ਇੱਕ ਇੱਕ ਬੁਰਕੀ ਕਰਕੇ ਰੋਟੀ ਖਾ ਗਿਆ, ਅਤੇ ਉਸ ਤੋਂ ਬਾਅਦ ਤੁਸੀਂ ਪੰਛੀਆਂ ਦੇ ਲਈ ਦਾਣਾ ਪਾਓ, ਤੁਸੀਂ ਉਹ ਪੰਛੀਆਂ ਨੂੰ ਉੱਥੇ ਦਾਣਾ ਚੁਗਦੇ ਦੇਖੋਗੇ। ਅਤੇ ਕੋਈ ਤੁਸੀਂ ਪਾਣੀ ਵਗੈਰਾ ਦੀ ਬਾਲਟੀ, ਅਵਾਰਾ ਪਸ਼ੂ ਲੰਘਿਆ ਜਾ ਰਿਹਾ ਅਤੇ ਤੁਸੀਂ ਪਾਣੀ ਵਗੈਰਾ ਰੱਖਤਾ ਅਤੇ ਉਹਨੂੰ ਪੀਂਦੇ ਦੇਖੋਗੇ, ਅਤੇ ਇੱਕ ਜਿਹੜਾ ਰੂਹ ਨੂੰ ਸਕੂਨ ਜਿਹਾ ਮਿਲਣਾ, ਅਲੱਗ ਹੀ ਚੀਜ਼ ਆ, ਉਹ ਅਲੱਗ ਹੀ ਚੀਜ਼ ਆ। ਬਹੁਤ ਮਤਲਬ ਇੰਨੀ ਪੋਜ਼ੀਟਿਵਿਟੀ ਦੇ ਕੇ ਜਾਊਗਾ, ਇੰਨੀ ਪੋਜ਼ੀਟਿਵਿਟੀ। ਫਿਰ ਠੰਡ ਗਰਮੀ ਦਾ ਵੀ ਇਹੀ ਸਿਸਟਮ।
ਠੰਡ ਹੈ, ਕੁਛ ਵੀ ਹੈ, ਤੁਸੀਂ ਬਾਹਰ ਨਿਕਲੋ, ਬਾਹਰ ਦੀ ਹਵਾ ਲਓ ਅਤੇ ਧੁੱਪ ਹੈ, ਸੂਰਜ ਦੇਖੋ, ਆਸਮਾਨ ਦੇਖੋ ਡੇਲੀ, ਠੀਕ ਹੈ। ਗਰਮੀ ਹੈ, ਗਰਮੀ ਚਾਹੇ ਕਿੰਨੀ ਵੀ ਹੈ ਤਾਂ ਵੀ ਬਾਹਰ ਨਿਕਲੋ, ਆਸਮਾਨ ਦੇਖੋ, ਆਸਮਾਨ 'ਤੇ ਤਾਰੇ ਦੇਖੋ, ਚੰਦ ਦੇਖੋ, ਚੜ੍ਹਦਾ ਸੂਰਜ ਦੇਖੋ। ਇਹ ਚੀਜ਼ਾਂ ਮਤਲਬ ਬਹੁਤ ਜ਼ਿਆਦਾ ਫਰਕ ਪਾਉਂਦੀਆਂ ਨੇ। ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਤੁਸੀਂ ਆਪਣੀ ਡੇਲੀ ਲਾਈਫ ਦੇ ਵਿੱਚ ਘਰੋਂ ਬਾਹਰ ਜਾ ਰਹੇ ਹਾਂ ਜਾਂ ਕਿਸੇ ਨੂੰ ਮਿਲ ਰਹੇ ਹਾਂ ਵੀ ਤਾਂ ਹੀ ਜ਼ਿਆਦਾ ਫਰਕ ਪੈਂਦਾ। ਮੈਂ ਮੰਨਦੀ ਹਾਂ ਵੀ ਹਾਂ, ਜ਼ਰੂਰ ਤੋਂ ਪੈਂਦਾ। ਅਤੇ ਹੁਣ ਜਿਵੇਂ ਮੇਰਾ ਇਹ ਚੀਜ਼ਾਂ ਘੱਟ ਹੋਈਆਂ ਨੇ, ਮੇਰੇ ਮਤਲਬ 13-14 ਸਾਲ ਹੋ ਗਏ, ਮਤਲਬ ਇੱਕ ਘਰ ਇੱਕ ਕਮਰਾ। ਪਹਿਲਾਂ ਤਾਂ ਮੈਂ ਮਤਲਬ ਕਮਰੇ 'ਚੋਂ ਹੀ ਬਾਹਰ ਬਹੁਤ ਘੱਟ ਨਿਕਲਦੀ ਸੀ ਅਤੇ ਫਿਰ ਵੀ ਮਤਲਬ ਵਿਹੜੇ ਦੇ ਵਿੱਚ ਬੈਠੇ ਰਹਿਣਾ ਆਪਣੇ ਘਰ ਦੇ। ਘਰ ਤੋਂ ਬਾਹਰ ਜਾਣ ਤਾਂ ਨਹੀਂ ਮੇਰਾ ਕਦੇ ਇੰਨਾ ਹੋਇਆ ਹੈਗਾ। ਘਰ ਤੋਂ ਬਾਹਰ ਤਾਂ ਮਤਲਬ ਡਾਕਟਰਾਂ ਦੇ ਤੱਕ ਹੀ ਹੁੰਦਾ ਵੀ ਉਹ ਵੀ ਜਦੋਂ ਬਿਲਕੁਲ ਐਵੇਂ ਹੋ ਜਾਵੇ ਵੀ ਹੁਣ ਤਾਂ ਸਰਦਾ ਨਹੀਂ ਹੁੰਦਾ, ਮਤਲਬ ਖਤਮ ਹੀ ਹੋ ਜਾਣਾ ਉਸ ਟਾਈਮ। ਅਤੇ ਨਹੀਂ ਤਾਂ ਮੇਰੀ ਆਦਤ ਹੈ ਵੀ ਮੈਨੂੰ ਤਾਂ ਵੀ ਮਤਲਬ ਜਿਹੜੀ ਕੋਈ ਦਵਾਈ ਬੂਟੀ ਆ ਉਹ ਵੀ ਘਰ ਹੀ ਲਿਆ ਦਿਓ, ਵੀ ਮੈਂ ਨਹੀਂ ਜਾਂਦੀ ਹੈਗੀ। ਮੈਂ ਬਹੁਤ ਜ਼ਿਆਦਾ ਵੀ ਮਤਲਬ ਅੜਦੀ ਹੁੰਦੀ ਹਾਂ ਵੀ ਨਹੀਂ, ਮੈਂ ਨਹੀਂ ਜਾਂਦੀ ਗੀ। ਅਤੇ ਮਤਲਬ ਪਤਾ ਨਹੀਂ ਕਿਉਂ ਮੇਰੇ ਨਾ ਦਿਲ 'ਚ ਇੱਕ ਡਰ ਜਿਹਾ ਹੋ ਗਿਆ ਵੀ ਮਤਲਬ ਲੋਕ, ਹਾਏ ਬਾਹਰ ਦੇ ਲੋਕ, ਬਾਹਰ ਦੀ ਦੁਨੀਆ, ਵੀ ਪਤਾ ਨਹੀਂ ਕਿਵੇਂ ਕੀ ਕੁਛ ਐਵੇਂ ਜਿਹੇ ਦਾ ਕੁਛ ਦਿਲ ਦਿਮਾਗ ਜਿਹਾ ਐਵੇਂ ਜਿਹੇ ਦਾ ਬਣ ਗਿਆ। ਪਰ ਫਿਰ ਵੀ ਇਹ ਜਿਹੜੀਆਂ ਬਾਹਰ ਦੀਆਂ ਨੇ, ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਆਸਮਾਨ ਹੀ ਨਹੀਂ ਦੇਖਦੇ ਅਤੇ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਚੰਦ ਤਾਰੇ ਦੇਖਿਆ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਇਹ ਚੀਜ਼ਾਂ ਸਕੂਨ ਦੇ ਕੇ ਜਾਂਦੀਆਂ ਨੇ ਜ਼ਿੰਦਗੀ ਨੂੰ, ਇੱਕ ਨਵੀਂ ਰਾਹ, ਇੱਕ ਨਵੇਂ ਸੁਪਨੇ। ਉਹ ਮਤਲਬ ਆਪਾਂ ਨੂੰ ਜ਼ਰੂਰ ਤੋਂ ਭਰਨੀਆਂ ਚਾਹੀਦੀਆਂ ਨੇ, ਜ਼ਰੂਰ ਤੋਂ ਦੇਖਣਾ ਚਾਹੀਦਾ। ਇੱਕ ਆਪਣੀ ਮਾਂ ਹਰ ਟਾਈਮ ਦੇਖੋ, ਹਰ ਟਾਈਮ ਦੇਖੋ, ਕਿਉਂਕਿ ਮੈਨੂੰ ਲੱਗਦਾ ਜਿੰਨਾ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਾਉਣ ਦਾ ਕੰਮ ਆਪਣੀ ਮਾਂ ਕਰਦੀ ਹੈ, ਉਨਾ ਮੈਨੂੰ ਲੱਗਦਾ ਕੋਈ ਵੀ ਨਹੀਂ ਕਰਦਾ। ਕਿਉਂਕਿ ਮਾਂ ਚਾਹੇ ਕੁਛ ਵੀ ਨਾ ਬੋਲੇ, ਕੁਛ ਵੀ ਨਾ ਬੋਲੇ, ਉਹਨੂੰ ਦੇਖਣਾ ਹੀ ਵੀ ਮਤਲਬ ਇਸ ਤਰ੍ਹਾਂ ਹੋ ਜਾਂਦਾ ਵੀ ਹਾਂ, ਬਹੁਤ ਸਾਰੀ ਪੋਜ਼ੀਟਿਵਿਟੀ ਆ ਗਈ ਵੀ ਆਪਾਂ ਕੁਛ ਕਰਨਾ ਹੈ। ਹੁਣ ਇੱਕ ਮਾਂ ਹੈ, ਉਹਦਾ ਕੀ ਹੁੰਦਾ ਵੀ ਸਵੇਰੇ ਉੱਠਣਾ, ਚਾਹ ਪਾਣੀ ਬਣਾਉਣਾ, ਵੀ ਆਹ ਚਾਹੀਦਾ ਉਹ ਚਾਹੀਦਾ, ਕੱਪੜੇ ਧੋਣੇ, ਰੋਟੀ ਬਣਾਉਣੀ, ਸਾਰੇ ਕੰਮ A to Z। ਹੁਣ ਇੱਕ ਮਾਂ ਨੂੰ ਆਪਾਂ ਇਹ ਸਾਰੇ ਕੰਮ ਕਰਦੇ ਕਿੰਨੇ ਸਾਲਾਂ ਤੋਂ ਦੇਖਦੇ ਹੁੰਦੇ ਹਾਂ, ਤਾਂ ਮਤਲਬ ਉੱਥੇ ਉਹਦੀ ਉਹ ਸ਼ਕਲ ਦੇਖ ਕੇ ਵੀ ਨਾ ਕਦੇ ਥੱਕਦੀ ਹੈ ਅਤੇ ਨਾ ਹੀ ਕਦੇ ਬੋਲਦੀ ਹੈ। ਉੱਥੇ ਬਹੁਤ ਹੁੰਦਾ ਹੈਗਾ ਵੀ ਇਹਨੂੰ ਆਰਾਮ ਨਾਲ ਬਿਠਾਉਣਾ, ਜ਼ਿੰਦਗੀ 'ਚ ਕੁਛ ਕਰਨਾ। ਹੁਣ ਜਿਵੇਂ ਮੇਰੇ ਵਰਗੇ ਵੀ ਕਈ ਵਾਰ ਐਵੇਂ ਸੋਚੀ ਜਾਵੇ ਕਿ ਵੀ ਜ਼ਿੰਦਗੀ ਬਹੁਤ ਔਖੀ ਹੈ, ਮੈਂ ਤਾਂ ਮਰ ਹੀ ਜਾਣਾ, ਮੈਂ ਤਾਂ ਮਰ ਹੀ ਜਾਣਾ। ਪਰ ਮੇਰੀ ਮਾਂ ਜਿੱਥੇ ਵੀ ਮਤਲਬ ਮੇਰੇ ਕੋਲ ਫਿਰਦੀ ਰਹਿੰਦੀ ਹੈ, ਕਦੇ ਪਾਣੀ ਦੇ ਤਾ, ਕਦੇ ਰੋਟੀ ਦੇ ਤੀ, ਕਦੇ ਕੁਛ ਕਦੇ ਕੁਛ, ਐਵੇਂ ਮਤਲਬ ਵਿਚਾਰੀ ਸਾਰਾ ਦਿਨ ਹੀ ਫਿਰਦੀ ਰਹਿੰਦੀ ਹੈਗੀ। ਫਿਰ ਉੱਥੇ ਮੈਨੂੰ ਵੀ ਬਹੁਤ ਹੁੰਦਾ ਹੈਗਾ ਵੀ ਹਾਏ ਰੱਬਾ, ਪਲੀਜ਼ ਮੈਨੂੰ ਕੁਛ ਹੋ ਨਾ ਜਾਵੇ, ਮੇਰੀ ਮਾਂ ਵਿਚਾਰੀ, ਇਹਨੂੰ ਮੈਂ ਰੋਂਦੇ ਨਹੀਂ ਦੇਖ ਸਕਦੀ, ਇਹਨੂੰ ਮੈਂ ਰੋਂਦੇ ਨਹੀਂ ਦੇਖ ਸਕਦੀ। ਅਤੇ ਹੁਣ ਜਦੋਂ ਮੈਂ ਕੋਈ ਵੀ ਮਤਲਬ ਕੰਮ ਕਰਦੀ, ਮੇਰੀ ਮਾਂ ਦੀ ਇੱਕ ਖੁਸ਼ੀ ਅਲੱਗ ਹੁੰਦੀ ਹੈ, ਉਹਨੂੰ ਖੁਸ਼ ਦੇਖਦੀ ਹਾਂ ਤਾਂ ਮੈਨੂੰ ਐਵੇਂ ਬਹੁਤ ਹੁੰਦਾ ਵੀ ਮੈਂ ਹੋਰ ਕਰਨਾ, ਹੋਰ ਬੈਸਟ ਕਰਨਾ। ਜੇ ਮੇਰੀ ਇੰਨੀ ਕੁ ਚੀਜ਼ 'ਤੇ ਮੇਰੀ ਮੰਮੀ ਨੂੰ ਇੰਨੀ ਖੁਸ਼ੀ ਹੋ ਰਹੀ ਹੈ, ਤਾਂ ਮਤਲਬ ਜ਼ਿਆਦਾ ਵੱਧ ਕੇ ਕਰੂੰਗੀ, ਕੁਛ ਵੱਡਾ ਕਰੂੰਗੀ ਤਾਂ ਉਹਨੂੰ ਕਿੰਨੀ ਖੁਸ਼ੀ ਹੋਊ। ਤਾਂ ਮਤਲਬ ਕਿਤੇ ਨਾ ਕਿਤੇ ਇਹਨਾਂ ਦੀ ਖੁਸ਼ੀ ਦੇ ਲਈ ਉਹ ਐਵੇਂ ਹੁੰਦਾ ਵੀ ਹਾਂ, ਉਹ ਕਰੀਏ ਕਰੀਏ ਜ਼ਿੰਦਗੀ 'ਚ। ਸੋ ਹਮੇਸ਼ਾ ਪੋਜ਼ੀਟਿਵ ਰਹੋ, ਆਪਣਿਆਂ ਦੇ ਲਈ ਸੋਚੋ, ਆਪਣੇ ਬਾਰੇ ਤਾਂ ਖੁਦ ਬਾ ਖੁਦ ਸੋਚਿਆ ਜਾਂਦਾ। ਅਤੇ ਜ਼ਿੰਦਗੀ 'ਚ ਕਦੇ ਵੀ ਕੋਈ ਗਲਤ ਰਾਹ 'ਤੇ ਨਾ ਚੱਲੋ, ਕੁਛ ਗਲਤ ਸੋਚ ਨਾ ਬਣਾਓ ਆਪਣੀ। ਬਾਕੀ ਜੋ ਮਾਲਕ ਨੇ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ ਉਹ ਤੁਹਾਡੇ ਨਾਲ ਹੋ ਕੇ ਰਹਿਣਾ। ਜੋ ਚੀਜ਼ ਤੁਹਾਨੂੰ ਮਿਲਣੀ ਹੈ ਉਹ ਚੀਜ਼ ਤੁਹਾਨੂੰ ਮਿਲ ਕੇ ਰਹਿਣੀ ਹੈ। ਬਸ ਆਪਣੇ ਵੱਲੋਂ ਆਪਣੀ ਮਿਹਨਤ 'ਤੇ ਪੂਰਾ ਜ਼ੋਰ ਲਗਾ ਕੇ ਰੱਖੋ ਵੀ ਆਪਾਂ ਕਾਮਯਾਬ ਹੋਣਾ, ਅਤੇ ਉਹ ਵੀ ਐਵੇਂ ਨਹੀਂ ਵੀ ਆਪਾਂ ਨੇ ਕਿਸੇ ਨੂੰ ਦਿਖਾਉਣਾ, ਕੋਈ ਦਿਖਾਵਾ ਕਰਨਾ, ਜਿਵੇਂ ਵੀ ਇਹਨੂੰ ਦਿਖਾਉਣਾ, ਉਹਨੂੰ ਦਿਖਾਉਣਾ, ਜਾਂ ਵੀ ਜਿਹੜੇ ਲੋਕ ਮੈਨੂੰ ਨੀਚਾ ਸਮਝਦੇ ਮੈਂ ਉਹਨਾਂ ਨੂੰ ਨਹੀਂ, ਬਲਕਿ ਆਪਣੀ ਸੋਚ ਇਹੋ ਜਿਹੀ ਰੱਖੋ ਵੀ ਦਿਖਾਉਣਾ ਕਿਸੇ ਨੂੰ ਨਹੀਂ ਹੈਗਾ। ਕੋਈ ਮੈਨੂੰ ਨੀਚਾ ਸਮਝੇ, ਕੋਈ ਮੈਨੂੰ ਉੱਚਾ ਸਮਝੇ, ਮੈਨੂੰ ਫਰਕ ਨਹੀਂ ਪੈਂਦਾ ਗਾ। ਮੈਨੂੰ ਫਰਕ ਪੈਂਦਾ ਸਿਰਫ ਮੇਰੀ ਫੈਮਿਲੀ ਦਾ, ਮੇਰੀ ਮਾਂ ਦਾ, ਮੇਰੇ ਪੇਰੈਂਟਸ ਦਾ। ਸਿਰਫ ਮੈਂ ਉਹਨਾਂ ਲਈ ਕੁਛ ਕਰਨਾ, ਉਹਨਾਂ ਲਈ ਕਰਨਾ, ਨਾ ਕਿਸੇ ਨੂੰ ਦਿਖਾਉਣ ਲਈ ਅਤੇ ਨਾ ਕਿਸੇ ਦੀ ਨਜ਼ਰ 'ਚ ਚੰਗਾ ਬਣਨ ਲਈ। ਬਲਕਿ ਆਪਣੀ ਸੋਚ ਨੂੰ ਨਾ ਐਵੇਂ ਬਣਾ ਕੇ ਰੱਖੋ ਵੀ ਮੈਨੂੰ ਲੋਕ ਚਿੜ ਜਾਂਦੇ ਇਸ ਗੱਲ ਤੋਂ ਵੀ ਮਤਲਬ ਮੈਨੂੰ ਕੋਈ ਕੁਛ ਸਮਝਦਾ ਨਹੀਂ, ਮੈਨੂੰ ਕੋਈ ਕੁਛ ਸਮਝਦਾ ਨਹੀਂ। ਮੈਨੂੰ ਬਹੁਤ ਚੀਜ਼ ਇਹ ਚੰਗੀ ਲੱਗਦੀ ਹੈ। ਮੈਂ ਸੋਚਦੀ ਹਾਂ ਵੀ ਹਾਂ ਵੀ ਮੈਨੂੰ ਕੋਈ ਕੁਛ ਨਾ ਸਮਝੇ, ਮੈਂ ਕਿਸੇ ਨੂੰ ਵੀ ਕੁਛ ਨਾ ਸਮਝਾਂ। ਕਿਸੇ ਨੇ ਮੇਰੇ ਤੋਂ ਕੀ ਲੈਣਾ, ਮੈਨੇ ਕਿਸ ਤੋਂ ਕੀ ਲੈਣਾ। ਅਤੇ ਆਪਣੀ ਮਿਹਨਤ ਕਰੋ, ਆਪਣੀ ਮਿਹਨਤ ਕਰੋ। ਦਿਖਾਵਾ ਕਿਹੜੀ ਚੀਜ਼ ਦਾ ਵੀ ਆਪਾਂ ਆਪਣੇ ਪੰਜ ਚਾਰ ਰਿਸ਼ਤੇਦਾਰਾਂ ਨੂੰ, ਪੰਜ ਚਾਰ ਲੋਕਾਂ ਨੂੰ, ਗਰੁੱਪ ਨੂੰ ਦਿਖਾਉਣਾ। ਆਪਣੀ ਮਤਲਬ ਇੰਨੀ ਸੋਚ ਛੋਟੀ ਹੈ ਵੀ ਮਤਲਬ ਇੱਕ ਦਾਇਰੇ 'ਚ ਹੀ ਆਪਾਂ ਸੋਚ ਪਾ ਰਹੇ ਹਾਂ। ਸੋ ਦਾਇਰੇ ਨੂੰ ਲੰਘੋ ਅਤੇ ਦਾਇਰੇ 'ਚੋਂ ਬਾਹਰ ਦਾ ਸੋਚੋ ਵੀ ਇਹ ਦਾਇਰੇ ਲਈ ਆਪਾਂ ਕੁਛ ਨਹੀਂ, ਇਹ ਦਾਇਰਾ ਆਪਣੇ ਲਈ ਕੁਛ ਨਹੀਂ।
ਆਪਾਂ ਨੇ ਜੋ ਕਰਨਾ ਆਪਣੇ ਲਈ ਕਰਨਾ, ਆਪਣੀ ਫੈਮਿਲੀ ਲਈ ਕਰਨਾ। ਅਤੇ ਆਪਣੇ ਲਈ ਜੇ ਕੋਈ ਅੱਜ ਦੀ ਘੜੀ ਲਾ ਲੈ ਖੜ੍ਹਿਆ, ਕੋਈ ਕਰ ਰਿਹਾ, ਤਾਂ ਉਹ ਆਪਣੀ ਫੈਮਿਲੀ ਹੈ। ਸੋ ਜੇ ਗੱਲ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਨਾਲ ਵੀਡੀਓ ਨੂੰ ਲਾਈਕ ਕਰਿਓ। ਸੋ ਸਾਰਿਆਂ ਦਾ ਦਿਲ ਤੋਂ thank you.